Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਮੇਰਾ ਵਲੌਗ ਹੈਗਾ ਜੀ ਮੁਰਮੁਰੇ ਬਣਾਉਣੇ ਗੁੜ 'ਚ, ਪਿੰਨੀਆਂ ਗੁੜ ਵਾਲੀਆਂ, ਠੀਕ ਹੈ ਜੀ। ਅਸੀਂ ਗੈਸ ਨੂੰ ਔਨ ਕਰ ਲਿਆ ਹੋਇਆ ਤੇ ਅਸੀਂ ਦੋ ਕਟੋਰੀਆਂ ਜਿਹੜੀਆਂ ਉਹਦੀਆਂ ਮੁਰਮੁਰੇ ਦੀਆਂ ਪਾ ਲਈਆਂ ਸੀਗੀਆਂ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਡਰਾਈ ਰੋਸਟ ਕਰ ਲਾਂਗੇ। ਉਸ ਤੋਂ ਬਾਅਦ ਅਸੀਂ ਜਿਹੜਾ ਕੜਾਹੀ ਦੇ ਵਿੱਚ ਗੁੜ ਪਾਵਾਂਗੇ। ਇਹਨੂੰ ਹਲਕਾ ਜਿਹਾ ਹੀ ਡਰਾਈ ਰੋਸਟ ਕਰਨਾ, ਬਹੁਤ ਜ਼ਿਆਦਾ ਨਹੀਂ, ਮੀਡੀਅਮ ਫਲੇਮ ਤੇ ਹੀ ਬਣਾਵਾਂਗੇ। ਇਹ ਮੈਂ ਪਹਿਲਾਂ ਵੀ ਵਲੌਗ ਪਾਇਆ ਹੋਇਆ ਜੀ ਸਰਦੀਆਂ ਦੇ ਵਿੱਚ ਕਿ ਗੁੜ ਵਾਲਾ ਮੁਰਮੁਰਾ ਅਸੀਂ ਕਿਵੇਂ ਬਣਾ ਸਕਦੇ ਹਾਂ, ਤੇ ਉਹ ਮੈਂ ਕਿਸੇ ਦੀ ਫਰਮਾਇਸ਼ ਤੇ ਦੁਬਾਰਾ ਬਣਾ ਰਹੀ ਹਾਂ। ਇਹ ਬਹੁਤ ਹੀ ਜ਼ਿਆਦਾ ਬੱਚੇ ਪਸੰਦ ਕਰਦੇ ਆ। ਤੁਸੀਂ ਵੀ ਬਣਾ ਸਕਦੇ ਹੋ ਘਰੇ ਆਪਣੇ ਆਪਣੇ ਬੱਚਿਆਂ ਲਈ। ਹਾਂਜੀ, ਹੁਣ ਅਸੀਂ ਗੈਸ ਨੂੰ ਆਫ ਕਰ ਦੇਵਾਂਗੇ। ਹਲਕੀ ਹਲਕੀ ਸਮੈਲ ਆ ਰਹੀ ਹੈ ਉਹਦੇ ਰੋਸਟ ਹੋਣ ਦੀ। ਹਲਕਾ ਜਿਹਾ ਅਸੀਂ ਹੋਰ ਥੋੜਾ ਹਿਲਾ ਕੇ ਇਹਨੂੰ ਅਸੀਂ ਬਾਹਰ ਕੱਢ ਲਵਾਂਗੇ। ਇਦਾਂ ਅਸੀਂ ਦੇਖ ਸਕਦੇ ਹਾਂ ਕਿ ਰੋਸਟ ਹੋ ਗਏ ਕਿ ਨਹੀਂ। ਦੇਖੋ, ਆਵਾਜ਼ ਆ ਰਹੀ ਹੈ ਤੇ ਵਧੀਆ ਰੋਸਟ ਹੋ ਚੁੱਕੇ ਆ। ਹੁਣ ਅਸੀਂ ਇਹਨਾਂ ਨੂੰ ਕੱਢ ਲਵਾਂਗੇ ਖਾਲੀ ਪਲੇਟ ਦੇ ਵਿੱਚ। ਹੁਣ ਅਸੀਂ ਆਪਣੇ ਮੁਰਮੁਰੇ ਖਾਲੀ ਪਲੇਟ 'ਚ ਕੱਢ ਲਏ ਹੋਏ ਆ ਤੇ ਕੜਾਹੀ ਨੂੰ ਫਿਰ ਤੋਂ ਉੱਪਰ ਰੱਖ ਦਿੱਤਾ ਹੋਇਆ ਤੇ ਗੈਸ ਅਸੀਂ ਔਨ ਹੀ ਰੱਖਿਆ ਆ, ਮੀਡੀਅਮ ਫਲੇਮ ਰੱਖਿਆ ਸੀਗਾ। ਹੁਣ ਅਸੀਂ ਇਹਦੇ 'ਚ ਪਾਵਾਂਗੇ ਹਲਕਾ ਜਿਹਾ ਘਿਓ। ਤੇ ਹੁਣ ਅਸੀਂ ਇਹਦੇ 'ਚ ਪਾਵਾਂਗੇ ਗੁੜ। ਗੁੜ ਨੂੰ ਮੈਂ ਚੰਗੀ ਤਰ੍ਹਾਂ ਨਾ ਕੁੱਟ ਕੇ ਬਰੀਕ ਕਰ ਲਿਆ ਹੋਇਆ ਹੈ ਤਾਂ ਕਿ ਜਲਦੀ ਮੈਲਟ ਹੋ ਜਾਊਗਾ। ਜਿੰਨਾ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ ਮੁਰਮੁਰਾ, ਓਨਾ ਤੁਸੀਂ ਗੁੜ ਉਹਦੇ ਹਿਸਾਬ ਨਾਲ, ਫੁੱਲੀਆਂ ਵਗੈਰਾ ਜੋ ਵੀ ਸਾਡਾ ਲੈ ਸਕਦੇ ਹੋ। ਬਸ ਇਹਨੂੰ ਅਸੀਂ ਮੈਲਟ ਕਰ ਲਾਂਗੇ ਹੁਣ ਮੀਡੀਅਮ ਫਲੇਮ ਤੇ। ਮੈਂ ਜੀ ਦੇਸੀ ਘਿਓ ਪਾਇਆ, ਤੁਸੀਂ ਕੋਈ ਵੀ ਪਾ ਸਕਦੇ। ਬਸ ਅਸੀਂ ਇਹਦੀ ਇੱਕ ਤਾਰ ਬਣਾਉਣੀ ਆ, ਜ਼ਿਆਦਾ ਇਹਨੂੰ ਨਹੀਂ ਕਰਨਾ ਹੈਗਾ, ਕਾੜ੍ਹਨਾ ਨਹੀਂਗਾ, ਬਿਲਕੁਲ ਮੀਡੀਅਮ ਫਲੇਮ ਤੇ। ਇੱਦਾਂ ਹਿਲਾਉਂਦੇ ਹੋਏ ਅਸੀਂ ਇਹਨੂੰ ਰੈਡੀ ਕਰ ਲੈਣਾ।
ਦੇਖੋ, ਇਹ ਤੁਸੀਂ ਨੌਨ ਸਟਿਕ ਬਰਤਨ ਦੇ ਵਿੱਚ ਹੀ ਬਣਾਉਣਾ, ਕਿਉਂਕਿ ਇਹਨੂੰ ਲੱਗੇਗਾ ਨਹੀਂ ਨੀਚੇ ਤੇ ਵਧੀਆ ਤਰੀਕੇ ਦੇ ਨਾਲ ਜਿਹੜਾ ਗੁੜ ਤੁਹਾਡਾ ਇੱਕ ਤਾਰ ਦਾ ਬਣ ਕੇ ਤਿਆਰ ਹੋਊਗਾ। ਦੇਖੋ, ਹੁਣ ਫਲਫੀ ਹੋਣ ਲੱਗ ਗਿਆ। ਬਸ ਇਹਨੂੰ ਅਸੀਂ ਹਲਕਾ ਜਿਹਾ ਲੈ ਕੇ ਇਸ ਤਰ੍ਹਾਂ ਦੇ ਪਾਣੀ ਦੇ ਵਿੱਚ ਚੈੱਕ ਕਰ ਲੈਣਾ। ਪਾਣੀ 'ਚ ਮੈਂ ਪਾ ਲਿਆ ਹੋਇਆ, ਦੇਖਦੇ ਹਾਂ। ਇੱਕ ਤਾਰ ਜਿਹੜੀ ਇਹਦੀ ਬਣ ਗਈ ਹੋਈ ਹੈ। ਜੇ ਤੇ ਆਵਾਜ਼ ਆਏਗੀ ਟੁੱਟਣ ਦੀ, ਫਿਰ ਠੀਕ ਹੈ। ਫਿਰ ਸਾਡਾ ਜਿਹੜਾ ਗੁੜ ਆ ਰੈਡੀ ਹੈ। ਮੈਂ ਤੇ ਗੈਸ ਆਫ ਕਰ ਦਿੱਤਾ ਹੋਇਆ। ਇਹਨੂੰ ਅਸੀਂ ਹਿਲਾਉਂਦੇ ਹੋਏ ਹੀ ਬਸ ਤਿਆਰ ਕਰਨਾ। ਗੁੜ ਸਾਡਾ ਬਿਲਕੁਲ ਰੈਡੀ ਹੋ ਗਿਆ ਹੋਇਆ ਤੇ ਅਸੀਂ ਇਹਦੇ ਵਿੱਚ ਇੱਕ ਚੁਟਕੀ ਜਿਹੜੀ ਹੈ ਮਿੱਠੇ ਸੋਡੇ ਦੀ ਪਾਣੀ ਹੈ, ਜ਼ਿਆਦਾ ਨਹੀਂ। ਫਿਰ ਤੋਂ ਇਹਨੂੰ ਹਿਲਾ ਲਵਾਂਗੇ। ਹਲਕਾ ਜਿਹਾ ਗੈਸ ਔਨ ਕਰ ਲਾਂਗੇ, ਹਲਕਾ ਜਿਹਾ, ਜਮੇ ਬਿਲਕੁਲ ਸਲੋ ਫਲੇਮ। ਓਕੇ, ਹੁਣ ਅਸੀਂ ਇਹਦੇ 'ਚ ਪਾ ਲਵਾਂਗੇ ਆਪਣਾ ਮੁਰਮੁਰਾ ਜੀ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਗੈਸ ਆਫ ਕਰ ਦਿੱਤਾ ਹੋਇਆ ਮੈਂ। ਦੇਖੋ ਜੀ, ਇੱਦਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਬਸ ਮਿਕਸ ਕਰਨ ਤੋਂ ਬਾਅਦ ਅਸੀਂ ਇਹਨੂੰ ਫਟਾਫਟ ਇਹਦੀਆਂ ਪਿੰਨੀਆਂ ਬਣਾ ਕੇ ਰੈਡੀ ਕਰ ਲਵਾਂਗੇ ਜੀ। ਦੇਖੋ ਜੀ, ਸਾਰਾ ਜਿਹੜਾ ਮੁਰਮੁਰਾ ਸਾਡਾ ਹੈ ਉਹ ਮਿਕਸ ਹੋ ਚੁੱਕਾ ਹੈ, ਸਾਰਾ ਗੁੜ ਇਕੁਅਲ ਹੋ ਗਿਆ ਹੋਇਆ। ਹੁਣ ਅਸੀਂ ਇਹਦੀਆਂ ਪਿੰਨੀਆਂ ਜਿਹੜੀਆਂ ਉਹ ਰੈਡੀ ਕਰਾਂਗੇ। ਅਸੀਂ ਆਪਣੇ ਹੱਥ ਨੂੰ ਹਲਕਾ ਜਿਹਾ ਪਾਣੀ ਲਗਾਉਣਾ ਹੈ। ਪਾਣੀ ਲਗਾ ਕੇ ਤੇ ਬਸ ਇਹਨੂੰ ਅਸੀਂ ਫੜ ਲੈਣਾ ਫਟਾਫਟ, ਛੋਟੀਆਂ ਛੋਟੀਆਂ ਪਿੰਨੀਆਂ ਬਣਾ ਲਾਂਗੇ। ਇਹ ਗਰਮ ਨਹੀਂ ਲੱਗਦਾ ਜੀ ਬਿਲਕੁਲ ਵੀ। ਤੇ ਪਿੰਨੀ ਜਿਹੜੀ ਹੈ ਤੁਸੀਂ ਘੁੱਟ ਕੇ ਬਣਾਉਣੀ ਆ, ਤਾਂ ਕਿ ਵਧੀਆ ਜਿਹੜੀ ਪਿੰਨੀ ਹੈ ਆਪਸ ਦੇ ਵਿੱਚ ਉਹ ਮੁਰਮੁਰਾ ਜਿਹੜਾ ਵਧੀਆ ਬਣ ਸਕੇ। ਦੇਖੋ, ਦੇਖੋ ਜੀ, ਬਣ ਕੇ ਤਿਆਰ ਹੋ ਗਈਆਂ ਹੋਈਆਂ, ਬਹੁਤ ਹੀ ਵਧੀਆ। ਇੱਦਾਂ ਹੀ ਅਸੀਂ ਪਾਣੀ ਲਗਾ ਕੇ ਤੇ ਸਾਰੀਆਂ ਬਣਾ ਲੈਣੀਆਂ। ਸਾਡੀਆਂ ਮੁਰਮੁਰਾ ਪਿੰਨੀਆਂ ਗੁੜ ਵਾਲੀਆਂ ਬਣ ਕੇ ਬਿਲਕੁਲ ਤਿਆਰ ਹੈ ਜੀ। ਤੁਹਾਨੂੰ ਇਹ ਮੇਰਾ ਆਈਡੀਆ ਕਿਵੇਂ ਦਾ ਲੱਗਿਆ? ਤੇ ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.